ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ ਜੀ, ਨਾਮ ਦੀਆਂ
ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ ਜੀ, ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ। ਸੰਗ ਤੇ ਸੋਹਣੀ ਸੂਰਤ ਪੋਨੇ ਵਾਲਿਆਂ ਦੀ, ਮਾਰਦੀ ਫਿਰੇ ਚਮਕਾਰੇ, ਨੂਰੀ ਮੁਖੜਾ ਏਦਾਂ ਚਮਕੇ ਜਿਉਂ ਅੰਬਰਾਂ ਦੇ ਤਾਰੇ। ਸੰਗ ਤੇ ਜਦੋਂ ਸਤਿਗੁਰ ਪੋਨਿਆਂ ਵਾਲੇ ਪ੍ਰਗਟ ਹੋ ਗਏ, ਦੇਵਤਿਆਂ ਨੇ ਫੁੱਲ ਵਰਸਾਏ ਤੇ ਪਰੀਆਂ ਨੇ ਮੰਗਲ ਗਾਏ। ਜਦੋਂ ਸੋਹਣੇ ਸਤਿਗੁਰਾਂ ਨੇ ਪੋਨਿਆਂ 'ਚ ਕਦਮ ਟਿਕਾਈਆਂ ਰੱਬ ਦੇ ਨਾਮ ਦੀਆਂ,
ਜੀ ਨਾਮ ਦੀਆਂ ਹੁੰਦੀਆਂ
ਨੇ ਵਡਿਆਈਆਂ ਰੱਬ ਦੇ ਨਾਮ ਦੀਆਂ ਜੀ, ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ ਜੀ, ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ। ਸੰਗ ਤੇ ਅਵਲ ਹਮਦ ਸੁਣਾ ਇਲਾਹੀ, ਜੋ ਮਾਲਕ ਹਰ ਹਰ ਦਾ। ਸੰਗ ਤੇ ਅਵਲ ਹਮਦ ਸੁਣਾ ਇਲਾਹੀ, ਜੋ ਮਾਲਕ ਹਰ ਹਰ ਦਾ। ਤੇਰਾ ਨਾਮ ਧਿਆਵਣ ਵਾਲਿਆ ਰੱਬ ਸੱਚਿਆ, ਕਿਸੇ ਮੈਦਾਨ ਵਿੱਚ ਨਹੀਂ ਹਾਰਦਾ। ਉਹ ਬਾਣੀ ਗਵਾਹੀਆਂ ਰੱਬ ਦੇ ਨਾਮ ਦੀਆਂ,
ਦੇਵੇ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ, ਜੇ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ।
ਸੰਗ ਤੇ ਉਹ ਗੁੱਡੀਆਂ ਕਦੇ ਨਾ ਉੱਡੀਆਂ, ਜਿਹੜੀਆਂ ਆਪ ਚੜਾਈਆਂ। ਉਹ ਗੁੱਡੀਆਂ ਬਹੁਤ ਹੀ ਉੱਚੀਆਂ ਉੱਡੀਆਂ, ਜਿਹੜੀਆਂ ਰੱਬ ਨੇ ਆਪ ਚੜਾਈਆਂ, ਜਿਨ੍ਹਾਂ ਤੇ ਮੋਹਰਾਂ ਗੋਰਾਂ ਨੇ
ਲਾਈਆਂ ਰੱਬ ਦੇ ਨਾਮ ਦੀਆਂ ਜੀ, ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ ਜੀ, ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ।
ਸੰਗ ਤੇ ਬਾਗਾਂ ਦੇ ਵਿੱਚ ਬੁਲਬੁਲ ਬੋਲੇ ਤੇ ਨਾਲੇ ਬੋਲਦੀ ਲਾਲੀ। ਬਾਗਾਂ ਦੇ ਵਿੱਚ ਬੁਲਬੁਲ ਬੋਲੇ ਤੇ ਨਾਲੇ ਬੋਲਦੀ ਲਾਲੀ। ਜਿਨ੍ਹਾਂ ਦਾ ਨਾ ਕੋਈ ਜੱਗ ਤੇ ਹੋਵੇ ਸੰਗ ਤੇ ਰੱਬ ਉਹਨਾਂ ਦਾ ਮਾਲੀ। ਉਹ ਦਿੰਦੇ ਵੇਦ ਗਵਾਹੀਆਂ
ਰੱਬ ਦੇ ਨਾਮ ਦੀਆਂ, ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਦੇ ਨਾਮ ਦੀਆਂ ਜੀ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ
ਦੀਆਂ। ਸੰਗ ਤੇ ਦੁਖੀਏ ਦਾ ਦੁੱਖ ਦੁਖੀਆ ਜਾਣੇ, ਪਰ ਸੁਖੀਏ ਨੂੰ ਕੀ ਖਬਰਾਂ। ਦੁਖੀਏ ਦਾ ਦੁੱਖ ਦੁਖੀਆ ਜਾਣੇ, ਪਰ ਸੁਖੀਏ ਨੂੰ ਕੀ ਖਬਰਾਂ। ਪੁੱਤ ਜਿਨ੍ਹਾਂ ਦੇ ਮੌਤ ਨੇ ਮਾਰੇ, ਉਹ ਮਾਪੇ ਰੋਵਣ ਚੱਕ ਚੱਕ ਦਰਦਾਂ। ਜਿਨ੍ਹਾਂ ਦੀਆਂ ਪੈ ਗਈਆਂ
ਕੋਲੋਂ ਜੁਦਾਈਆਂ ਰੱਬ ਦੇ ਨਾਮ ਦੀਆਂ ਜੀ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਜੀ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ
ਦੀਆਂ ਦੀਆਂ ਜੀਓ ਨਾਮ ਦੀਆਂ
ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ
ਦੀਆਂ। ਸੰਗ ਤੇ ਮੋਤੀ ਚੋਗ ਜਿਨ੍ਹਾਂ ਦੀ ਹੋਵੇ, ਉਹ ਕਦੇ ਨਹੀਂ ਚੁਗਦੇ ਦਾਣੇ। ਸੰਗ ਤੇ ਮੋਤੀ ਚੋਗ ਜਿਨ੍ਹਾਂ ਦੀ ਹੋਵੇ, ਉਹ ਕਦੇ ਨਹੀਂ ਚੁਗਦੇ ਦਾਣੇ। ਬਾਂਹ ਜਿਨ੍ਹਾਂ ਦੀ ਸਤਿਗੁਰ ਫੜ ਲੇ ਸੰਗ ਤੇ, ਉਹ ਕਮਲੇ ਹੋਣ ਸਿਆਣੇ। ਉਹ ਬਾਣੀ ਦੇਵੇ ਗਵਾਹੀਆਂ
ਰੱਬ ਦੇ ਨਾਮ ਦੀਆਂ, ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ ਜੀ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ
ਨਾਮ ਦੀਆਂ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੈਂ ਆਖ ਸੁਣਾਵਾਂ ਕਿਹਨੂੰ। ਖੋਲ ਨਾ ਦਫ਼ਤਰ ਬਦੀਆਂ ਵਾਲੇ, ਦਰ ਤੋਂ ਧੱਕ ਨਾ ਮੈਨੂੰ। ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੀਆਂ ਲੱਖ ਕਰੋੜਾਂ ਤੈਨੂੰ। ਜੇ ਮੇਰੇ ਵਿੱਚ ਐਬ ਗੁਨਾਹ ਨਾ ਹੁੰਦੇ ਸਤਿਗੁਰ ਜੀ, ਤਾਂ ਤੂੰ ਬਖਸ਼ੇਂਦਾ ਕਿਹਨੂੰ? ਮੈਂ ਤਾਂ ਤੁਹਾਡੇ ਦਰ
ਤੋਂ ਭੁੱਲਾਂ ਬਖਸ਼ਾਈਆਂ ਰੱਬ ਦੇ ਨਾਮ ਦੀਆਂ, ਜੀ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ, ਜੀ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ
ਨਾਮ ਦੀਆਂ ਜੀਓ ਨਾਮ ਦੀਆਂ
ਹੁੰਦੀਆਂ ਨੇ ਰੱਬ ਦੇ
ਨਾਮ ਦੀਆਂ। ਸੰਗ ਤੇ ਜੋ ਬਾਤ ਦਵਾ ਸੇ ਨਾ ਬਣੇ, वो बात दुआ से होती है। संग ते जो बात दवा से ना बने, वो बात दुआ से होती है। जब काबल मुर्शिद मिलते हैं, तब बात खुदा से होती है। ਉਹ ਬਾਣੀ
ਦੇਵੇ ਗਵਾਹੀਆਂ ਰੱਬ ਦੇ ਨਾਮ ਦੀਆਂ, ਜੀ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ। ਜੇ ਨਾਮ ਦੀਆਂ ਹੁੰਦੀਆਂ ਨੇ ਵਡਿਆਈਆਂ ਰੱਬ ਦੇ ਨਾਮ ਦੀਆਂ।